ਮੇਰਾ ਨਾਮ ਮਨਦੀਪ ਕੌਰ ਆ, ਮੈਂ ਵੇਰਕੇ ਦੀ ਰਹਿਣ ਵਾਲੀ ਹਾਂ, ਸਟਾਰ ਐਵਨਿਊ ਕਲੋਨੀ ਵਿੱਚ ਰਹਿੰਦੀ। ਸਾਢੇ ਤਿੰਨ ਵਜੇ ਦਾ ਟਾਈਮ ਸੀ।
ਜਾਲੀ ਦਾ ਦਰਵਾਜ਼ਾ ਜਿਹੜਾ ਉਸ ਲੁਟੇਰਿਆਂ ਵੱਲੋਂ
ਜੀ।
ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਸੀ
ਇਸ ਦਰਵਾਜ਼ਾ ਜਿਹੜਾ ਅੰਦਰ ਦਰਵਾਜ਼ਾ
ਤੇ ਨਾਲ ਦੇ ਪਲਾਟ 'ਚ ਤਿੰਨ ਭਾਈ ਖਲੋਤੇ ਸੀ, ਤਿੰਨੇ ਆਪਸ ਵਿੱਚ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਤਿੰਨੇ ਭਾਈ, ਮੈਂ ਆਣ ਕੇ ਚੇਅਰ ਤੇ ਬੈਠੀ ਸਾਂ ਹਜੇ, ਤੇ ਤਿੰਨੇ ਭਾਈਆਂ ਨੇ ਕੰਧ ਟੱਪ ਕੇ ਤੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ।
ਦੇਖਿਆ ਜਾਵੇ
ਤੇ ਮੈਂ ਆਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੂਹਾ ਬੰਦ ਕੀਤਾ। ਪਹਿਲੇ ਦੋ ਜਣਿਆਂ ਨੇ ਬੂਹਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਖੁੱਲ੍ਹਿਆ ਨਹੀਂ। ਤਿੰਨ ਤੀਸਰਾ ਬਾਹਰ ਤਿਆਰ ਰੱਖਣ ਡਿਆ ਸੀ, ਉਹਨੇ ਵੀ ਨਾਲ ਹੀ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਕੋਲ ਵੀ ਨਾ ਖੁੱਲ੍ਹਿਆ। ਮੇਰੇ ਬੱਚੇ ਬੜਾ ਰੋਏ, ਉਹ ਬਿਮਾਰ ਵੀ ਹੋ ਗਏ ਇਸ ਟੈਨਸ਼ਨ ਦੇ ਨਾਲ। ਮੈਂ ਉਹਨਾਂ ਨੂੰ ਧੱਕਾ ਮਾਰ ਕੇ ਤੇ ਚਿੱਠਣੀ ਲਗਾਈ ਬੂਹੇ ਨੂੰ ਤੇ ਸੋਫਾ ਖਿੱਚ ਕੇ ਨਾਲ ਲਗਾਇਆ। ਉਹਨਾਂ ਨੇ ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਤੇ ਉਹ ਡਰ ਕੇ ਭੱਜ ਗਏ। ਉਹਨਾਂ ਨੂੰ ਲੱਗਾ ਸ਼ਾਇਦ ਅੰਦਰ ਕੋਈ ਹੋਰ ਵੀ ਹੈਗਾ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਪਾਪਾ ਪਾਪਾ ਕਰਕੇ ਬੁਲਾਉਣ ਕਹਿੰਦੀ ਸੀ ਵੀ ਪਾਪਾ ਨੂੰ ਬੁਲਾਓ।
ਹੂੰ। ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਮੈਂ ਮੰਗ ਕਰਦੀ ਹਾਂ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਤਾਂ ਕਿ ਉਹ ਇਹ ਦੁਬਾਰਾ ਫੇਰ ਨਾ ਮਤਲਬ ਕਿ ਕੋਈ ਕੋਸ਼ਿਸ਼ ਕਰਨ ਵਾਰਦਾਤ ਕਰਨ।
ਕੋਈ ਨਹੀਂ ਆਇਆ। ਹੂੰ। ਕਿ ਕੰਧ ਟੱਪ ਕੇ ਘਰ ਆਏ ਸੀ
ਕੰਧ ਟੱਪ ਕੇ ਆਏ ਤੇ ਬੂਹਾ ਖੋਲ ਕੇ ਘਰੋਂ ਬਾਹਰ ਗਏ।
ਤੇ ਬੂਹਾ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ?
ਜਾਲੀ ਵਾਲਾ ਬੂਹਾ ਤੋੜਨ ਦੀ ਤੋੜਤਾ ਸੀ ਤੇ ਦੂਸਰਾ ਬੂਹਾ ਤੋੜਨ ਦੀ ਕੋਸ਼ਿਸ਼।
ਹੂੰ।
ਇਹ ਹੈਗਾ ਸਟਾਰ ਐਵਨਿਊ ਕਲੋਨੀ ਹੈਗੀ ਆ ਜੇ।
ਤੇ ਕੀ ਘਟਨਾ ਵਾਪਰੀ ਹੈ ਸਰ?
ਘਟਨਾ ਜੀ, ਮੈਂ ਦੁਕਾਨ ਤੇ ਸੀ, ਮੇਰਾ ਗੋਲਡ ਦਾ ਕੰਮ ਹੈਗਾ ਹੈਗਾ ਵਾ ਮੁਸਤਾਬਾਦ ਦੁਕਾਨ ਮੇਰੀ ਹੈ ਚੀਜ਼ ਦੀ।
ਹੂੰ।
ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ, ਮੇਰੀ ਸਿਸਟਰ ਦਾ, ਕਿ ਫੋਨ ਦੇ ਵਿੱਚ ਚੀਜ਼ ਝਾੜਾ ਪੈਣ ਦਾ, ਘਰ ਜਾ ਕੇ ਵੇਖੋ। ਮੈਂ ਉਸ ਵੇਲੇ ਦੁਕਾਨ ਛੱਡ ਕੇ ਤੇ ਘਰ ਆਉਂਦਾ ਵਾਂ ਤੇ ਘਰ ਆਉਂਦਾ ਵੇਖਦਾ ਵਾਂ ਸਾਰਾ ਲਾਗੇ ਲਾਗੇ ਗੁਆਂਢ ਇਕੱਠਾ ਹੋਇਆ ਚੀਜ਼ ਦਾ।
ਹੂੰ।
ਜਦੋਂ ਮੈਂ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀਜ਼ ਦੀ, ਤਾਂ ਘਰਦਿਆਂ ਨੇ ਦੱਸਿਆ ਕਿ ਕੰਧ ਟੱਪ ਕੇ ਤਿੰਨ ਮੁੰਡੇ ਸੀ, ਮੂੰਹ ਮਾਂ ਲਪੇਟਿਆ ਸੀ ਸਾਰਾ। ਤੇ ਬਾਅਦ ਚੋਂ ਪਹਿਲੇ ਦ- ਦਰਵਾਜ਼ਾ ਇਹਨਾਂ ਨੇ ਤੋੜਤਾ, ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ, ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀਜ਼ ਦਾ ਤੇ ਦਰਵਾਜ਼ਾ ਚਟਕਣੀ ਮਾਰਤੀ ਚੀਜ਼ ਦੀ। ਇੱਕ ਦੇ ਮਤਲਬ ਪੈਂਟ ਵਿੱਚ ਕੋਈ ਹਥਿਆਰ ਸੀ ਇਹਨਾਂ ਦੇ, ਜਿਹੜਾ ਮਾੜਾ ਜਿਹਾ ਵੇਖਿਆ ਗਿਆ ਚੀਜ਼ ਦਾ, ਪਤਾ ਨਹੀਂ ਕੀ ਚੀਜ਼ ਸੀ, ਵੈਪਨ ਸੀ ਕੀ ਹਥਿਆਰ ਸੀ। ਤੇ ਬਾਅਦ ਚ ਅਸੀਂ ਐਸ ਐਸ ਓ ਸਾਹਿਬ ਸਾਢੇ ਕੁ ਚਾਰ ਕੁ ਵਜੇ ਅਸੀਂ ਗਏ ਆ ਰਿਪੋਰਟ ਲਿਖਾਉਣ ਤੇ ਐਸ ਐਸ ਓ ਨਾਲ ਗੱਲ ਕੀਤੀ। ਐਸ ਐਸ ਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ ਦਾ, ਮਾੜਾ ਜਿਹਾ ਮੌਕਾ ਵੇਖ ਕੇ ਚਲ ਗਏ ਆ। ਚਲ ਗਏ ਤੇ ਬਾਅਦ ਚੋਂ ਫਿਰ ਐਸ ਐਚ ਓ ਨੂੰ ਅਸੀਂ ਕਿਹਾ ਕਿ ਅੱਠ ਵਜੇ ਕੀ ਕਾਪੀ ਦੇ ਦਿਓ ਐਫ ਆਈ ਆਰ ਦੀ ਜੀ। ਉਹ ਕਹਿੰਦੇ ਗਸ਼ਤ ਤੇ ਗਏ ਹੈਗੇ ਜੀ।
ਹੂੰ।
ਵੇਖੋ, ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਆ? ਪਹਿਲਾਂ ਸਾਨੂੰ ਇਹੋ ਚਾਹੀਦਾ।
ਹੁਣ ਹੁਣ ਤੁਸੀਂ ਮੰਗ ਕੀ ਕਰਦੇ ਹੋ ਜੀ?
ਮੰਗ ਇਹੋ ਕਰਦੇ ਹਾਂ ਕਮਿਸ਼ਨਰ ਵਾਲੀ ਸਾਹਿਬ ਜੀ ਕਰਕੇ, ਭਗਵੰਤ ਮਾਨ ਕਰਕੇ, ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਮੈਂ ਇਹੋ ਕਹਿੰਦਾ ਕਿ ਲਾਗੇ ਸਾਡੇ ਕੋਈ ਨਹੀਂ ਹੈਗਾ, ਮੈਨੂੰ ਵੈਪਨ ਦੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਦਾ।
ਅਮਨ ਮੈਂ ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਵੈਪਨ?
ਨਹੀਂ, ਮੈਂ ਵੀ ਅਪਲਾਈ ਨਹੀਂ ਕੀਤਾ ਭਾਜੀ।
ਕਿਸੇ ਨਾਲ ਤੁਹਾਡੀ ਦੁਸ਼ਮਣੀ ਹੋਵੇ ਪਹਿਲਾਂ?
ਨਹੀਂ, ਕੋਈ ਦੁਸ਼ਮਣੀ ਚੀਜ਼ ਨਹੀਂ ਜੀ।
ਕਾਰੋਬਾਰ ਕੀ ਹੈ ਜੀ ਆਪਣਾ?
ਮੇਰਾ ਸੋਨੇ ਵਾਲੇ ਦਾ ਕੰਮ ਹੈਗਾ ਜੀ, ਮੁਸਤਾਬਾਦ ਦੁਕਾਨ ਹੈਗੀ ਆ।
ਹੂੰ। ਕਿੰਨੇ ਸੀਸੀਟੀਵੀ ਕੈਮਰੇ ਲੱਗੇ ਆ ਜੀ?
ਵੀ ਚਾਰ ਲੱਗੇ ਜੀ ਭਾਈ ਕੈਮਰੇ।
ਤੇ ਸਾਰੀ ਰਿਕਾਰਡਿੰਗ ਹੋਈ ਹੈ ਜੋ ਘਟਨਾ ਵਾਪਰੀ?
ਹਾਂਜੀ ਹਾਂਜੀ, ਸਾਰੀ ਰਿਕਾਰਡਿੰਗ ਹੋਈ ਜੀ।
ਤੇ ਪੁਲਿਸ ਪਹੁੰਚੀ ਮੌਕੇ ਤੇ ਜੀ?
ਮੌਕੇ ਤੇ ਭਾਜੀ ਹੁਣ ਸਾਢੇ ਸੱਤ ਵਜੇ ਐਸ ਐਸ ਓ ਸਾਹਿਬ ਆਏ ਤੇ ਚਾਰ ਕੁ ਵਜੇ ਆਏ ਸੀ, ਕਿੰਨਾ ਵਾ ਸਿਰਫ ਮੁਲਾਜ਼ਮ ਸਾਹਿਬ ਆਏ ਸੀ, ਜਿਹੜਾ ਲਾਗੇ ਲਾਗੇ ਮੌਕਾ ਵੇਖ ਕੇ ਚਲ ਗਏ ਸੀ ਜੀ।
ਹੂੰ। ਪਰ ਲੱਗਦਾ ਕਿ ਜੇ ਤੁਹਾਡੀ ਮਿਸਿਸ ਦੇ ਵੱਲੋਂ ਦਰਵਾਜ਼ਾ ਨਾ ਬੰਦ ਕੀਤਾ ਤਾਂ ਵੱਡਾ ਘਟਨਾ ਵਾਪਰਨੀ ਸੀ।
ਫਿਰ ਵੇਖੋ ਜੀ, ਬੱਚਿਆਂ ਦੇ ਵੀ ਹੋ ਸਕਦੀ ਸੀ ਤੇ ਜਾਂ ਮਿਸ ਦੀ ਵੀ ਹੋ ਸਕਦੀ, ਕੋਈ ਤਗੜੀ ਵਾਰਦਾਤ ਹੋ ਸਕਦੀ ਸੀ। ਤੇ ਕਿਉਂ ਵੀ ਵੇਖੋ ਜੀ, ਜਿੱਦਾਂ ਨੇ ਬੂਹਾ ਪਹਿਲਾਂ ਤੋੜਦਾ, ਤਿੰਨ ਜਣਿਆਂ ਨੇ ਬੜੀ ਕੋਸ਼ਿਸ਼ ਕੀਤੀ ਅੰਦਰ ਵੜਨ ਦੀ। ਜੇ ਅੰਦਰ ਵੜ ਜਾਂਦੇ ਇਹ ਤਾਂ ਬੱਚਿਆਂ ਨੂੰ ਮਾਰ ਦੇਣਾ ਸੀ ਜਾਂ ਮੇਰੇ ਘਰਦਿਆਂ ਨੂੰ ਮਾਰ ਦੇਣਾ ਸੀ ਚੀਜ਼ ਦਾ। ਮੈਂ ਹੁਣ ਵੇਖੋ ਵੇਖਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵੰਤ ਮਾਨ ਜੀ ਨੂੰ, ਕਮਿਸ਼ਨ ਸਾਹਿਬ ਜੀ ਨੂੰ ਕਿ ਜਲਦੀ ਜਲਦੀ ਇਹਨਾਂ ਨੂੰ ਫੜਿਆ ਜਾਵੇ, ਕੱਲ੍ਹ ਨੂੰ ਹੋਰ ਕਿਸੇ ਨਾਲ ਵਾਰਦਾਤ ਨਾ ਹੋਏ ਚੀਜ਼ ਦਾ। ਤੇ ਮੈਂ ਇਹੋ ਅਪਲਾਈ ਕਰਨਾ ਚਾਹੁੰਦਾ, ਸਾਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ।
ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚਿਆਂ ਦੇ, ਹਸਬੰਡ ਉਹਦੇ ਸੁਨਿਆਰਾ ਹੈਗਾ ਜੀ, ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਤਫਾਬਾਦ ਬਟਾਲਾ ਰੋਡ ਤੇ। ਆਪਣੇ ਘਰ ਇਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ।
ਹੂੰ ਤੇ ਕੀ ਸਾਹਮਣੇ ਆਇਆ ਜੀ ਹੁਣ?
ਹੁਣ ਵੇਖੋ ਜੀ, ਤਫਤੀਸ਼ ਕਰ ਰਹੇ ਹਾਂ, ਬੰਦੇ ਵੈਰੀਫਾਈ ਕਰ ਰਹੇ ਹਾਂ, ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੀਸੀ ਵੀਡੀਓ ਦੇ ਵਿੱਚ ਤਿੰਨ ਜਣੇ ਆਏ ਜੀ।
ਕਿੰਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ? ਹੂੰ।
ਸੀਸੀਟੀਵੀ ਖੰਗਾਲ ਕੇ ਜੋ ਵੀ ਬਣਦੇ ਤੱਥ ਸਾਹਮਣੇ ਲਿਆਂਦੇ ਜਾਣਗੇ।